ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਸੂਈ ਸਵਾਈ ਵੈੜ ਤੇ ਇੱਕ ਆ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਆਪਣਾ ਇੱਕ।
ਨਾਮ ਭਾਜੀ ਡਿਪਟੀ ਜੀ।
ਹਾਂਜੀ।
ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਆ।
ਹਾਂਜੀ, ਆਪਣਾ ਨੰਬਰ ਪਾਉਣਾ, ਵਿੱਕੀ ਦਾ ਰਹਿਣ ਦੀ, ਅੱਜ ਵਿੱਕੀ ਗਿਆ ਹੈ।
ਠੀਕ ਆ।
ਹਾਂ।
ਜਾਣਾ ਤੇ ਤੁਸੀਂ ਵੀ ਸੀ।
ਬਾਪੂ ਨੂੰ ਘੱਲਤਾ ਨਾਲ।
ਅੱਛਾ।
ਹਾਂਜੀ, ਦੋਵੇਂ ਜਾਣੇ ਚੱਲ ਗਏ ਜੋ।
ਠੀਕ ਹੈ। ਮਤਲਬ ਹੁਣ ਤੁਹਾਡੀ ਡਿਊਟੀ ਇੱਥੇ ਲੱਗ ਗਈ ਫਿਰ?
ਮੇਰੀ ਡਿਊਟੀ, ਮੈਂ ਚੱਲ ਵੀਰਾਂ ਨੂੰ ਮਾਲ ਦਿੰਨੇ ਆਪਾਂ। ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਵਿੱਕੀ ਹੋਣੀ ਗਏ ਵਿਆਹ ਵੇਖਣ?
ਹਾਂਜੀ, ਵਿਆਹ ਵੇਖਣ ਗਏ ਜੀ, ਉਹਨਾਂ ਪਰਸੋਂ ਹੋਣਾ ਜੀ।
ਠੀਕ ਹੈ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਸੂਈ ਸਵਾਈ ਵੈੜ ਤੇ ਕਰ ਲਈਏ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹ ਭਾਜੀ ਵੱਛੀ ਜੇ ਮਗਰ 6-7 ਦਿਨ ਹੋ ਗਏ ਜੀ।
ਇਹਦੇ ਮਗਰ ਆ ਵੱਛੀ ਜੀ ਕਾਲੇ ਰੰਗ ਦੀ।
ਵੱਛੀ ਜੀ। ਭਾਜੀ ਚਾਰੇ ਕੰਨੀਆਂ ਮੰਨ ਲਓ ਬਰਾਬਰ ਆ ਵੈੜ ਦੀਆਂ।
ਅੱਛਾ।
ਪਹਿਲੇ ਸੂਏ ਜੇ, ਮੂੰਹ ਦੋ ਦੰਦ ਆ।
ਅੱਛਾ। ਠੀਕ ਹੈ।
ਠੀਕ ਹੈ ਨਾ ਗੱਲ? ਤੇ ਥਣ ਵੇਖ ਲਓ ਕਿਸ ਤਰ੍ਹਾਂ ਐ ਵਧੀਆ, ਇਸ ਤਰ੍ਹਾਂ ਪਹਿਲਾਂ ਦੇ ਥਣ ਨਹੀਂ ਹੁੰਦੇ। ਤੇ ਮਗਰ ਵੀ ਵੱਛੀ ਜੇ।
ਠੀਕ ਹੈ।
ਚਾਰੇ ਕੰਨੀਆਂ ਕੋਈ ਨੁਕਸ ਕੱਢਦੇ ਵੈੜ ਚ ਆ ਕੇ ਤੇ ਵੈੜ ਉਤਰਾ ਹੀ ਦੇ ਦਾਂਗੇ।
ਠੀਕ। ਠੀਕ ਹੈ।
ਹਾਂਜੀ, ਇਹ ਗੱਲ ਤੁਹਾਡੀ ਵੀਡੀਓ 'ਚ ਕਹਿਤੀ, ਵੈੜ ਉਤਰਾ ਹੀ ਦੇ ਦਾਂਗੇ, ਨੁਕਸ ਕੱਢਦੇ।
ਠੀਕ ਹੈ।
ਹਾਂ, ਠੰਡੀ ਧੀਰੀ, ਰੱਸੀ ਪਾਓ ਭਾਵੇਂ ਨਾ ਪਾਓ।
ਖੋਲੋ ਫਿਰ, ਤੋਰ ਦਈਏ।
ਪਹਿਲੇ ਸੂਏ ਜੀ।
ਤੇ ਦੰਦ ਵੀ ਚੈੱਕ ਕਰਾ ਦਈਏ ਤੇ ਆਪਾਂ।
ਹਾਂ।
ਬਾਕੀ ਕਾਫੀ ਖੂਬਸੂਰਤ ਵੈੜ ਆ ਤੇ ਹੈਗੀ ਵੀ ਠੰਡੀ ਧੀਰੀ ਹੈ ਜਿਹੜੀ।
ਇੱਧਰ ਦੇਖੋ ਭਾਜੀ, ਠੰਡੀ ਧੀਰੀ ਭਾਜੀ, ਧੋਣ ਵਾਲੀ ਹੈ।
ਠੀਕ ਹੈ ਜੀ। ਦੰਦ ਤੁਹਾਨੂੰ ਦਿਖਾ ਦਈਏ। ਚੌਗੀ ਜਿਹੜੀ ਜੇ ਹੋਣ ਦੀ ਆ।
ਅਰੇ ਭਾਜੀ, ਦੋਂਦੀ ਤੋਂ ਚੌਗੀ ਹੋਣ ਡਈ ਵੱਛੀ ਆ, ਵਿਖਾ ਦਿਓ ਭਾਵੇਂ।
ਹਾਂ, ਦੇਖ ਸਕਦੇ ਸਾਈਡ ਵਾਲੇ ਦੰਦ ਥੋੜੇ ਛੋਟੇ ਆ ਉਹਨਾਂ ਨੂੰ।
ਦੇਖ ਲਓ, ਚੌਗੀ ਨਹੀਂ ਹੋਈ ਅਜੇ।
ਅਜੇ ਚੌਗੀ ਜਿਹੜੀ ਹੋਣ ਦੀ ਆ, ਚਾਰ ਦੰਦ ਮੰਨ ਲਏ, ਦੋ ਦੰਦ ਮੰਨ ਲਏ ਕੋਈ, ਚੌਂ ਦੰਦਾਂ 'ਚ ਹੀ ਆ ਗਈ ਵੈਸੇ ਤੇ। ਤੇ ਉਹ ਤਰ੍ਹਾਂ ਠੰਡੀ ਧੀਰੀ ਵੀਰ ਜੀ ਪੂਰੀ?
ਜਵਾਬ ਖਾ ਦਈਏ ਭਾਜੀ ਇਹਦਾ।
ਦਿਖਾ ਦਿਓ। ਆਹ ਵੱਛੀ ਛੱਡਤੀ ਥੱਲੇ।
ਇੱਧਰ ਦੇਖੋ ਭਾਜੀ, ਭਾਈ ਪਹਿਲਾਂ ਰੱਸੀ ਵੀ ਨਹੀਂ ਪਾਉਂਦੇ।
ਹਾਂ, ਦੇਖ ਸਕਦੇ ਜੇ ਵੱਛੀ ਮਗਰ ਜਿਹੜੀ ਆ ਬਹੁਤੇ ਦਿਨਾਂ ਦੀ ਨਹੀਂ ਆ ਤੇ ਮਗਰ ਵੱਛੀ ਵੀ ਚਲੋ ਸੋਹਣੀ ਆ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ।
ਕੋਈ ਜੇ ਭਾਜੀ ਗੈਪ ਤੇ ਵੇਖੋ।
ਠੀਕ ਹੈ।
ਹਾਂਜੀ, ਵਿਖਾਈਏ।
ਦਿਖਾ ਦਿਓ।
ਨੱਪਣ ਦੀ ਵੀ ਨਹੀਂ ਭਾਜੀ ਲੋੜ, ਮਿੰਟੋ ਮਿੰਟੀ ਤੁਰ ਜਾਂਦੀ ਵੱਛੀ।
ਠੀਕ ਆ। ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ ਅਗਲਿਆਂ ਦਾ।
ਅਗਲਿਆਂ ਦਾ ਲਓ ਭਾਜੀ, ਜਿੱਥੇ ਪੈਰ ਪੁੱਟਿਆ ਪੁੱਟਿਆ ਕਿਤੇ ਵੱਛੀ ਨੇ ਵੇਲੋ ਕੱਢਿਆ।
ਆ ਦੇਖ ਸਕਦੇ ਇਸ ਤਰ੍ਹਾਂ ਹੀ ਖਲੋਤੀ ਜਿਹੜੇ ਬੜੇ ਰਮਾਨ ਨਾਲ। ਠੀਕ ਹੈ, ਠੀਕ ਹੈ ਵੀਰ ਜੀ, ਫਿਰ ਦੱਸੀਏ ਦਾ ਮੁੱਲ ਫਿਰ ਆਪਾਂ।
ਮੁੱਲ ਭਾਜੀ ਇਹਦਾ ਦੁੱਧ ਤੇ ਭਾਜੀ ਆਪਾਂ ਦੱਸਿਆ ਹੀ ਨਹੀਂ ਸੱਚੇ ਦੱਸਲੇ।
ਹਾਂਜੀ।
ਦੁੱਧ ਭਾਜੀ ਇਹ ਕੋ ਵਿਖਾਵੇ ਵਾਲਾ ਹੈਗਾ ਜੀ 14 ਲੀਟਰ, 14 ਲੀਟਰ, ਪਰ 12 ਕਿਲੋ ਨਾ ਕੋਈ ਮੇਰਾ ਵੀਰ ਭਰਾ ਸੌਦਾ ਕਰ ਲੇ, ਭਾਵੇਂ ਮੇਰੇ ਘਰ ਜਿੰਨੇ ਮਰਜ਼ੀ ਡੰਗ ਚੋਈ ਜਾਵੇ, ਇਹ ਵੱਧ ਹੀ ਜਾਊਗੀ, ਘਟਦੀ ਨਹੀਂ ਆ।
ਅੱਛਾ। ਠੀਕ ਆ। ਕਿੰਨਾ ਕੁ ਕਰ ਜੂਗੀ?
ਦੁੱਧ ਭਾਜੀ ਵੱਛੀ ਤੁਹਾਨੂੰ ਵੀ ਪਤਾ 16-17 ਕਿਲੋ ਵਾਲੀ ਆ, ਤੇ ਇਹਨਾਂ ਦੁੱਧ ਦੇਣਾ ਇਹਨੇ 16-17 ਕਿਲੋ ਰਮਾਨਾ।
ਹਾਂਜੀ।
ਹੁਣ 13 ਅਜੇ 12.5 ਅਜੇ ਪੱਕਾ ਜਿਹੜਾ ਦੁੱਧ ਆ, ਲੀਟਰ ਨਾਲ ਮਿਣ ਕੇ ਦਊਂਗਾ।
ਠੀਕ। ਅੱਛਾ। ਤੇ ਮੁੱਲ
ਮੁੱਲ ਭਾਜੀ ਮੇਰਾ ਦਾ ਕਰੀਏ 45,000।
45,000 ਕਰਨੀ ਵਿੱਚ ਛੋਟ ਛਾੜ?
ਹਾਂਜੀ, ਪੂਰੇ 42,000 ਦੀ ਵੱਛੀ ਦੇ ਦਾਂਗੇ, 42,000 ਦੀ ਵੱਛੀ ਦੇ ਦਾਂਗੇ।
ਅੱਛਾ, 42,000 ਦੇ।
ਬਾਕੀ ਭਾਜੀ ਦੁੱਧ ਜਿਹੜਾ ਆ ਦੁੱਧ ਫੜਿਆ 12 ਲੀਟਰ ਦੁੱਧ ਆ, ਭਾਵੇਂ ਕੋਈ ਇਤਨਾ ਲੱਦ ਕੇ ਲੈ ਜੇ, ਕੋਈ ਸ਼ੱਕ ਨਾ ਹੋਊ ਵੱਛੀ 'ਚ।
ਅੱਛਾ। ਅੱਛਾ। ਠੀਕ ਆ।
ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਦੁੱਧ ਕੋਈ ਚੋ ਕੇ ਖੜੇ ਨਾ ਭਾਜੀ, ਚੋ ਕੇ ਖੜੇ ਦੁੱਧ 13 ਕਿਲੋ ਹੀ ਬਣਾ ਦੂੰ ਇੱਥੇ।
ਬਾਕੀ ਇਹ ਆ ਵੀ ਇੱਥੋਂ ਕੋਈ ਚੋ ਕੇ ਖੜੇ ਆ ਨਾ, ਇੱਥੋਂ ਹੀ ਤਸੱਲੀ ਕਰਕੇ ਖੜੇ।
ਜੇ ਕਹਿੰਦੇ ਆਨਲਾਈਨ ਖੜਨੀ 12 ਕਿਲੋ ਹੈਗਾ ਦੁੱਧ, ਪੱਕਾ ਦੁੱਧ ਪੱਕਾ, ਐ ਸਾਰੀ ਨਿਚੜ ਜਾਂਦੀ ਵੈੜ।
ਠੀਕ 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 ਹੈ। ਤੇ ਹੁਣ ਠੀਕ ਆ।
ਹਾਂਜੀ, ਲਓ ਜੀ,
ਤੇ ਹੁਣ ਇੱਕ ਆ ਝੋਟੀ ਵੀ ਤੁਹਾਨੂੰ ਵਿਖਾਉਣੀ, ਇਹ ਗੱਭਣ ਆ ਜੇ ਜਿਹੜੀ।
ਇਹਦਾ ਪਹਿਲਾ ਸੂਆ ਜੀ।
ਸੂਆ ਪਹਿਲਾਂ ਹੀ ਸੂਣਾ ਇਹਨੇ। ਕਿੰਨਾ ਕੁ ਲੈ ਜੂ ਟਾਈਮ ਅਜੇ?
ਇਸ ਤਰ੍ਹਾਂ ਬਹਿਣਾ ਇਸ ਲਈ ਪੂਰੀ ਠੰਡੀ ਧੀਰੀ ਗਏ।
ਅੱਛਾ, ਇਹ ਵੀ ਠੰਡੀ ਧੀਰੀ ਆ। ਠੀਕ ਆ।
ਹਾਂਜੀ, ਪਹਿਲਣ ਜੇ ਇਹਦੇ ਭਾਜੀ 14 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਅੱਛਾ, ਹਫ਼ਤੇ ਦੇ ਕਰੀਬ ਟਾਈਮ ਖੜਦੀ ਹੈਗੇ।
ਹਾਂ, 14 ਤਰੀਕ ਨੂੰ ਹੋਣੇ ਜੇ, ਉੱਤੇ ਹਫਤਾ ਲਾ ਲਿਓ, ਹਫਤਾ ਲਾ ਲਓ ਤੁਸੀਂ, 6-7 ਦਿਨ ਲੈ ਜਾਣੇ ਬੈਠ ਮੱਝ ਨੇ।
ਠੀਕ ਹੈ, ਤੋਰ ਦੋ ਇੱਕ ਵਾਰੀ ਨੂੰ।
ਹਾਂਜੀ
ਬਾਕੀ ਚੰਗੀ ਭਰੂਗੀ ਪਹਿਲੇ ਸੂਏ ਥੱਲੇ, ਤੇ ਹੈਗੀ ਵੀ ਠੰਡੀ ਧੀਰੀ ਆ। ਲੈ ਜਾ।
ਭਾਜੀ, ਸਾਡਾ ਜਿਹੜਾ ਉਸਤਾਦ ਹੈ ਨਾ, ਉਹ ਪਤਾ ਕੀ ਆਖ ਦਿੰਦਾ ਹੁੰਦਾ, ਆਂਦਾ ਵੀ ਉਮਰ ਨਿਆਣੀ ਹੈ ਨਾ ਤੇ ਡੰਗਰ ਨਵਾਂ ਲੈ ਲਓ, ਮਹਿੰਗਾ ਥੋੜਾ ਜਿਹਾ ਪੈ ਜਾਊਗਾ ਨਾ, ਅਗਲੇ ਸੂਏ ਜਾਨ ਛਡਾ ਜੂ, ਇਹਦੇ ਵਿੱਚ ਕਾਹਦੀ ਗੱਲ ਆ।
ਹਾਂਜੀ। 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 ਅੱਛਾ। ਠੀਕ ਆ। ਠੀਕ ਆ।
ਹਾਂ, ਡੰਗਰ ਜਦੋਂ ਪੁਰਾਣਾ ਲੈ ਲਿਆ ਤੇ ਮੁੜ ਕੇ ਤੇ ਮਰਿਆ ਮਰਿਆ ਬੰਦਾ।
ਚਲੋ ਉਹ ਤੇ ਜਿਹੋ ਜਿਹੀ ਕਿਸੇ ਨੂੰ ਲੋੜ ਉਹੋ ਜਿਹਾ ਅਗਲੇ ਨੇ ਲੈਣਾ।
ਹਾਂ, ਚਲੋ ਫੇਰ ਵੀ ਭਾਜੀ ਡੰਗਰ ਨਵੇਂ ਦਾ ਫਾਇਦਾ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਝੋਟੀ ਦਾ 72,000 ਜੀ।
72,000 ਆ।
ਹਾਂਜੀ, ਪੂਰੇ 70 ਦੀ ਦੇ ਦਈਏ ਝੋਟੀ।
ਤੇ ਵਿੱਚ ਕਰਨਾ ਮਾਨਤਾਨ 70,000 ਦੀ ਕਿ ਹੋਰ ਛੋਟ ਛਾੜ ਕਰਦੀ?
ਹਾਂਜੀ, ਕਰਾਓ ਮਾਣ ਤੁਸੀਂ ਅੱਜ,
2000 ਛੱਡ ਦਈਏ ਫਿਰ।
ਹੋਰ ਕਰ ਦਈਏ 65 ਦੀ ਦੇ ਦਈਏ, 62 ਦੀ ਝੋਟੀ ਦੇ ਦਈਏ, 62,000 ਦੀ ਦੇ ਦਈਏ।
ਅੱਛਾ, 65,000 ਦੀ ਦੇ ਦੋਗੇ। ਅੱਛਾ, 62,000 ਦਾ।
ਜੇ ਕੋਈ ਜੋੜਾ ਲਊ ਨਾ, ਨਹੀਂ ਕੋਈ ਗੱਲ ਨਹੀਂ ਭਾਜੀ, ਜਾਣ ਦੋ, ਕੋਈ ਜੋੜਾ ਲਊ ਲੱਖ ਦਾ ਦੇ ਦੇਣਾ।
ਵੇਖਿਓ ਕਿਤੇ ਵਿੱਕੀ ਨਾਲ ਸਲਾਹ ਕੀਤੀ ਜੇ, ਬਾਅਦ ਚ ਇਹ ਨਾ ਹੋਵੇ ਵਿੱਕੀ ਆਣ ਕੇ ਕਵੇ ਤੇ।
ਨਹੀਂ ਭਾਜੀ, ਜੇ ਕੋਈ ਜੋੜਾ ਲਊ ਨਾ ਲੱਖ ਦਾ ਹੀ ਹੋ ਜਾਊਗਾ।
ਅੱਛਾ। ਅੱਛਾ, ਠੀਕ ਹੈ,
ਹਾਂ, 200 ਰੁਪਈਆ ਵਿੱਚ ਛੋੜ ਹੀ ਹੋਣੀ ਜੀ, ਜੇ ਚੰਗਾ ਲੱਗਦਾ।
ਠੀਕ ਹੈ।
ਵੈੜ ਭਾਜੀ ਤੁਹਾਨੂੰ ਵੀ ਪਤਾ 65-65 ਹਜ਼ਾਰ ਰੁਪਈਆ ਵੈੜਾਂ ਦਾ ਮੰਗੀ ਜਾਂਦੇ ਲੋਕ।
ਹਾਂਜੀ ਹਾਂਜੀ।
ਹਾਂ, ਤੇ ਵੈੜ ਹੀ ਆਪਾਂ ਚੱਲ ਜੇ ਕੱਲੀ ਲੈਣੀ ਫਿਰ 42,000 ਦੀ, ਮੱਝ 62,000 ਦੀ,
ਤੇ ਇਸ ਤਰ੍ਹਾਂ ਵੈੜ 40 ਦੀ ਹੋ ਜਾਊਗੀ ਤੇ ਝੋਟੀ ਜਿਹੜੀ 60 ਦੀ ਹੋ ਜਾਊਗੀ।
60 ਦੀ। ਭਾਜੀ ਵੇਖ ਲਓ, ਮੁੱਲ ਪੂਰੇ ਜਾਇਜ਼ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।